ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਗੁਲੇਲਾਂ ਦੇ ਨਾਲ ਪਹਿਲਾਂ ਘੜੇ ਭੰਨਦੇ ਹਨ ਅਤੇ ਫਿਰ ਮਾਤਾ ਜੀ ਵੱਲੋਂ ਦਿੱਤੀਆਂ ਗਈਆਂ ਤਾਂਬੇ ਦੀਆਂ ਗਾਗਰਾਂ ਨੂੰ ਆਪਣੇ ਫੌਲਾਦੀ ਤੀਰਾਂ ਦੀ ਕਮਾਨ ਦੇ ਨਾਲ ਵਿੰਨ੍ਹ ਦਿੰਦੇ ਹਨ। ਤੇ ਅੱਜ ਇੱਕ ਮੁਸਲਮਾਨ ਬੀਬੀ ਘੜਾ ਲੈ ਕੇ ਪਾਣੀ ਭਰਨ ਆਈ। ਗੁਰਦੇਵ ਜੀ ਨੇ ਨਿਸ਼ਾਨਾ ਕਿਤੇ ਹੋਰ ਦੇ ਕੀਤਾ ਹੋਇਆ ਸੀ। ਅਚਾਨਕ ਤੀਰ ਚੱਲਣ ਵੇਲੇ ਉਹ ਸਾਹਮਣੇ ਆ ਗਈ। ਤੀਰ ਦੀ ਨੋਕ ਮੱਥੇ ਵਿੱਚ ਇਸ ਤਰ੍ਹਾਂ ਲੱਗੀ ਜਿਵੇਂ ਬਿੰਦੀ ਲਾਈ ਹੁੰਦੀ ਹੈ। ਬਚ ਗਈ। ਖੂਨ ਨਿਕਲਣ ਕਾਰਨ ਉਹ ਮਾਤਾ ਜੀ ਕੋਲ ਗਈ। ਮਾਤਾ ਜੀ ਨੇ ਕੱਪੜੇ ਤੇ ਪੰਜ ਰੁਪਏ ਦਿੱਤੇ। ਇਸ ਤਰ੍ਹਾਂ ਉਸ ਨੂੰ ਤੋਰ ਕੇ ਮਾਤਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ। ਇਸ ਤਰ੍ਹਾਂ ਉਸ ਨੂੰ ਤੋਰ ਕੇ ਮਾਤਾ ਗੁਜਰੀ ਜੀ ਨੇ ਅਰਦਾਸ ਕੀਤੀ, ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਪਰਮੇਸ਼ਰ ਰੂਪ, ਅੱਜ ਤੋਂ ਇਹ ਖੂਹ ਖਾਰਾ ਹੋ ਜਾਵੇ। ਸ੍ਰੀ ਨਾਨਕ ਪਰਮੇਸ਼ਰ ਰੂਪ ਤੋ ਖਾਰਾ ਅਬ ਹੋਵੈ ਕੂਪ, ਤਬ ਤੇ ਭਇਓ ਕੂਪ ਸੋ ਖਾਰਾ, ਪੁਰ ਪਟਣਾ ਜਾਣੈ ਹੈ ਸਾਰਾ। ਇਸ ਤਰ੍ਹਾਂ ਬਾਲਾ ਪ੍ਰੀਤਮ ਜੀ ਪਟਨੇ ਨੂੰ ਭਾਗ ਲਾ ਕੇ ਫਿਰ ਸ੍ਰੀ ਅਨੰਦਪੁਰ ਸਾਹਿਬ ਨੂੰ ਆ ਭਾਗ ਲਾਏ, ਆਪਣੀਆਂ ਵੱਡੀਆਂ ਖੇਡਾਂ ਆਰੰਭੀਆਂ। ਪਹਿਲੀ ਖੇਡ ਵਿੱਚ ਪਿਤਾ ਜੀ ਨੂੰ ਦੇਸ਼ ਤੇ ਮਜ਼ਲੂਮ ਹਿੰਦੂ ਧਰਮ ਦੀ ਰੱਖਿਆ ਲਈ ਕੁਰਬਾਨ ਹੋਣ ਵਾਸਤੇ ਕਸ਼ਮੀਰੀ ਪੰਡਤਾਂ ਦੀ ਬੇਨਤੀ ਨੂੰ ਮੁੱਖ ਰੱਖਦਿਆਂ ਭੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।